ਸਾਥੀਓ, ਇਸ ਸਮੇਂ ਅਸੀਂ ਅ, ਸ- ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ ਔਰ ਬੜੀ ਵਾਰ ਸਾਡੇ ਮਨ ਵਿੱਚ ਇਹ ਵੀ ਗੱਲ ਆਉਂਦੀ ਸੀ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਦਾ ਦਾਇਰਾ ਹੈ, ਇਹਦੇ ਅੰਦਰ ਅ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਸੀ। ਤਾਂ ਨਾਰਥ ਭਾਈ ਸਾਡੇ ਨਾਲ ਨੇ। ਭਾਜੀ, ਥੋੜਾ ਵੇਰਵਾ ਦੇ ਦਿਓ ਜੀ।
ਜੀ ਧੰਨਵਾਦ ਸੂਰੀ ਸਾਹਿਬ ਤੁਹਾਡਾ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਉ- ਉਤਸਵ ਤੇ ਜਿਹੜਾ Nawanshahr 'ਚ ਨਗਰ ਕੀਰਤਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਤੇ ਉਹਦੇ ਸੰਬੰਧ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਵੀ ਮੰਨ ਲਓ ਜਨਮ ਦਿਨ ਆ ਰਿਹਾ ਚੌਦਾਂ ਅਪ੍ਰੈਲ ਨੂੰ ਜੀ।
ਜੀ ਜੀ ਜੀ
ਤਾਂ ਉਸੇ ਕਰਕੇ ਜੀ ਮੰਨ ਲਓ ਅਸੀਂ ਚਾਹੁੰਦੇ ਸੀ ਵੀ Nawanshahr ਦੇ ਜਿਹੜਾ ਬ- ਸਾਡਾ ਮੇਨ ਚੌਂਕ ਆ ਬਾਬਾ ਸਾਹਿਬ ਦਾ, ਉਹਦੀ ਮੰਨ ਲਓ ਜਿਹੜੀ ਨੁਹਾਰ ਨਿਖਰ ਕੇ ਆਵੇ, ਹਾਂ ਜੀ।
ਜੀ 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 ਬਦਲੀ ਜਾਵੇ। ਜੀ ਜੀ
ਤੇ ਅਸੀਂ ਚਾਹੁੰਦੇ ਵੀ ਜਿਹੜਾ ਇਹ ਸਾਰੇ ਦੇ ਸਹਿਯੋਗ ਨਾਲ ਹੀ ਹੁੰਦਾ ਜੋ ਵੀ ਹੁੰਦਾ, ਤੇ ਇਹ ਲੱਗੇ ਹੋਏ ਆ ਜੀ। ਤੇ ਹਾਂਜੀ
ਮੈਂ ਪਰ ਇੱਥੋਂ ਸਵੇਰੇ ਵੀ ਲੰਘਿਆ, ਦੁਪਹਿਰੇ ਵੀ, ਸ਼ਾਮੀ। ਤੁਸੀਂ ਡਿਊਟੀ ਨਿਭਾ ਰਹੇ ਹੋ ਜੀ ਪੂਰੀ?
ਜੀ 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 ਇਹ ਸਾਰਾ ਸਹਿਯੋਗ ਨਾਲ ਜੀ, ਜੇ ਜੇ ਕਿ ਇਕੱਲਾ ਬੰਦਾ ਇਕੱਲਾ ਬੰਦਾ ਨਹੀਂ ਹੈਗਾ ਜੀ, ਸਾਰੇ ਸਹਿਯੋਗ ਨਾਲ ਹੀ ਹੁੰਦਾ ਜੀ। ਇਹ ਟੀਮ ਪੂਰੀ ਵਰਕ ਕਰ ਰਹੀ ਹੈ ਜੀ।
ਪਿੱਛੇ ਟੀਮ ਸਾਰੀ ਕੰਮ ਕਰ ਰਹੀ ਹੈ
ਹਾਂਜੀ ਹਾਂਜੀ ਹਾਂਜੀ
ਔਰ ਸਾਡਾ ਬਹੁਤ ਸਤਿਕਾਰ ਹੈ ਸਾਡੇ ਸੰਵਿਧਾਨ ਨਿਰਮਾਤਾ ਜੀ ਨੇ ਬਾਬਾ ਸਾਹਿਬ ਅੰਬੇਦਕਰ ਸਾਹਿਬ, ਔਰ ਉਹਨਾਂ ਦੀ ਪ੍ਰਤਿਮਾ ਨੂੰ ਤੁਸੀਂ, ਜਿਵੇਂ ਤੁਸੀਂ ਕਹਿ ਰਹੇ ਕਿ ਚੌਂਕ ਨੂੰ ਨਿਖਾਰਿਆ ਜਾ ਰਿਹਾ, ਨੁਹਾਰ ਬਦਲੀ ਜਾ ਰਹੀ ਹੈ, ਤਾਂ ਬਹੁਤ ਚੰਗਾ ਉਪਰਾਲਾ ਜੀ।
ਮੈਂ ਹਾਂ ਜੀ ਜੀ ਬਿਲਕੁਲ। ਨੁਹਾਰ ਦੇਖੋ ਜੀ, ਇਹਦਾ ਦੇਖਣ ਨੂੰ ਮਤਲਬ ਚੰਗਾ ਲੱਗੇ, ਮੇਨ ਚੌਂਕ ਹੈ ਜੀ ਸ਼ਹਿਰ ਦਾ, ਬੜਾ ਮਤਲਬ ਗੰਦਗੀ ਵਾਲਾ ਇੱਥੇ ਆਲਮ ਹੋਇਆ ਸੀਗਾ। ਤੁਸੀਂ ਦੇਖਦੇ ਪਿੱਛੇ ਜੇ ਇੰਟਰਲੋਕ ਪਿਛਲੇ ਸਾਲ ਪਲਵਾਏ ਆ ਕਹਿ ਕੇ, ਹੈ ਨਾ ਜੀ।
ਜੀ ਜੀ
ਉਸ ਵੇਲੇ ਚਿਕੜੀ ਦਾ ਮਤਲਬ ਕਿੰਨਾ ਮੰਦਾ ਹਾਲ ਸੀ, ਧਰਨਾ ਧੁਰਨਾ ਦੇਣਾ ਪਿਆ, ਫਿਰ ਜਾ ਕੇ ਚੌਂਕ ਮਤਲਬ ਇਹ ਰਿਪੇਅਰ ਹੋਇਆ।
ਜੀ ਜੀ
ਤੇ ਹੁਣ ਵੀ ਅਸੀਂ ਮਤਲਬ ਸਾਰੇ ਜਿਹੜੇ ਡਿਪਾਰਟਮੈਂਟ ਇਹਨਾਂ ਦੇ ਸੰਬੰਧਿਤ ਹੈਗੇ ਆ, ਚਾਹੇ ਪੀ ਡਬਲਯੂ ਵਾਲੇ, ਚਾਹੇ ਨਗਰ ਕੌਂਸਲ ਵਾਲੇ ਆ, ਕੋਈ ਵੀ ਆ, ਉਹਨਾਂ ਨੂੰ ਹੁਣ ਵੀ ਕਹਿ ਰਹੇ ਆ ਵੀ ਇੱਥੇ ਜਿਹੜਾ ਆਲੇ ਦੁਆਲੇ ਮੰਨ ਲਓ ਬਾਬਾ ਸਾਹਿਬ ਦੇ ਸਟੈਚੂ ਦੇ ਮੰਨ ਲਓ ਜਿਹੜਾ ਗੰਦਗੀ ਦਾ ਕੋਈ ਆਲਮ ਦਿਸਦਾ ਆ ਤਾਂ ਉਹਦੀ ਸਫਾਈ ਕਰਾਈ ਜਾਵੇ ਜੀ।
ਜੀ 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 ਮਤਲਬ ਆਪ ਮੁਹਾਰੇ ਵਲੰਟੀਅਰ ਹੀ ਇਹ ਕਦਮ ਚੱਕਣੇ ਵੀ ਚਾਹੀਦੇ, ਉਦਮ ਵੀ ਕਰਨਾ ਚਾਹੀਦਾ।
ਹਾਂਜੀ ਹਾਂਜੀ ਆ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਲੱਗੇ ਹੋਏ ਆ ਜੀ ਉਹਦੇ ਵਾਸਤੇ।
ਤੁਹਾਡੇ ਤੁਹਾਡੇ ਉਦਮ ਦੀ ਸ਼ਲਾਘਾ ਕਰਦੇ ਆ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਠੀਕ ਠੀਕ ਹੈ ਜੀ, ਠੀਕ ਹੈ, ਧੰਨ ਧੰਨਵਾਦ ਜੀ।
ਸਾਥੀਓ, ਇਸ ਸਮੇਂ ਅਸੀਂ ਅ, ਸ- ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ ਔਰ ਬੜੀ ਵਾਰ ਸਾਡੇ ਮਨ ਵਿੱਚ ਇਹ ਵੀ ਗੱਲ ਆਉਂਦੀ ਸੀ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਦਾ ਦਾਇਰਾ ਹੈ, ਇਹਦੇ ਅੰਦਰ ਅ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਸੀ। ਤਾਂ ਨਾਰਥ ਭਾਈ ਸਾਡੇ ਨਾਲ ਨੇ। ਭਾਜੀ, ਥੋੜਾ ਵੇਰਵਾ ਦੇ ਦਿਓ ਜੀ।
ਜੀ ਧੰਨਵਾਦ ਸੂਰੀ ਸਾਹਿਬ ਤੁਹਾਡਾ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਉ- ਉਤਸਵ ਤੇ ਜਿਹੜਾ Nawanshahr 'ਚ ਨਗਰ ਕੀਰਤਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਤੇ ਉਹਦੇ ਸੰਬੰਧ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਵੀ ਮੰਨ ਲਓ ਜਨਮ ਦਿਨ ਆ ਰਿਹਾ ਚੌਦਾਂ ਅਪ੍ਰੈਲ ਨੂੰ ਜੀ।
ਜੀ ਜੀ ਜੀ
ਤਾਂ ਉਸੇ ਕਰਕੇ ਜੀ ਮੰਨ ਲਓ ਅਸੀਂ ਚਾਹੁੰਦੇ ਸੀ ਵੀ Nawanshahr ਦੇ ਜਿਹੜਾ ਬ- ਸਾਡਾ ਮੇਨ ਚੌਂਕ ਆ ਬਾਬਾ ਸਾਹਿਬ ਦਾ, ਉਹਦੀ ਮੰਨ ਲਓ ਜਿਹੜੀ ਨੁਹਾਰ ਨਿਖਰ ਕੇ ਆਵੇ।
ਜੀ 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 ਬਦਲੀ ਜਾਵੇ। ਜੀ ਜੀ।
ਹਾਂ ਜੀ, ਅਤੇ ਅਸੀਂ ਚਾਹੁੰਦੇ ਵੀ ਜਿਹੜਾ ਇਹ ਸਾਰੇ ਦੇ ਸਹਿਯੋਗ ਨਾਲ ਹੀ ਹੁੰਦਾ ਜੋ ਵੀ ਹੁੰਦਾ, ਅਤੇ ਇਹ ਲੱਗੇ ਹੋਏ ਆ ਜੀ। ਅਤੇ ਹਾਂਜੀ
ਮੈਂ ਪਰ ਇੱਥੋਂ ਸਵੇਰੇ ਵੀ ਲੰਘਿਆ, ਦੁਪਹਿਰੇ ਵੀ, ਸ਼ਾਮੀ, ਤੁਸੀਂ ਡਿਊਟੀ ਨਿਭਾ ਰਹੇ ਹੋ ਜੀ ਪੂਰੀ?
ਜੀ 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 ਇਹ ਸਾਰਾ ਸਹਿਯੋਗ ਨਾਲ ਜੀ, ਜੇ ਜੇ ਕਿ ਇਕੱਲਾ ਬੰਦਾ ਇਕੱਲਾ ਬੰਦਾ ਨਹੀਂ ਹੈਗਾ ਜੀ, ਸਾਰੇ ਸਹਿਯੋਗ ਨਾਲ ਹੀ ਹੁੰਦਾ ਜੀ। ਇਹ ਟੀਮ ਪੂਰੀ ਵਰਕ ਕਰ ਰਹੀ ਹੈ ਜੀ।
ਪਿੱਛੇ ਟੀਮ ਸਾਰੀ ਕੰਮ ਕਰ ਰਹੀ ਹੈ
ਹਾਂਜੀ ਹਾਂਜੀ
ਔਰ ਸਾਡਾ ਬਹੁਤ ਸਤਿਕਾਰ ਹੈ ਸਾਡੇ ਸੰਵਿਧਾਨ ਨਿਰਮਾਤਾ ਜੀ ਨੇ ਬਾਬਾ ਸਾਹਿਬ ਅੰਬੇਦਕਰ ਸਾਹਿਬ, ਔਰ ਉਹਨਾਂ ਦੀ ਪ੍ਰਤਿਮਾ ਨੂੰ ਤੁਸੀਂ ਜਿਵੇਂ ਤੁਸੀਂ ਕਹਿ ਰਹੇ ਕਿ ਚੌਂਕ ਨੂੰ ਨਿਖਾਰਿਆ ਜਾ ਰਿਹਾ, ਨੁਹਾਰ ਬਦਲੀ ਜਾ ਰਹੀ ਹੈ, ਤਾਂ ਬਹੁਤ ਚੰਗਾ ਉਪਰਾਲਾ ਜੀ।
ਹਾਂ ਜੀ ਜੀ ਬਿਲਕੁਲ। ਨੁਹਾਰ ਦੇਖੋ ਜੀ, ਇਹਦਾ ਦੇਖਣ ਨੂੰ ਮਤਲਬ ਚੰਗਾ ਲੱਗੇ, ਮੇਨ ਚੌਂਕ ਹੈ ਜੀ ਸ਼ਹਿਰ ਦਾ, ਬੜਾ ਮਤਲਬ ਗੰਦਗੀ ਵਾਲਾ ਇੱਥੇ ਆਲਮ ਹੋਇਆ ਸੀਗਾ। ਤੁਸੀਂ ਦੇਖਦੇ ਪਿੱਛੇ ਜੇ ਇੰਟਰਲੋਕ ਪਿਛਲੇ ਸਾਲ ਪਲਵਾਏ ਆ ਕਹਿ ਕੇ, ਹੈ ਨਾ ਜੀ, ਉਸ ਵੇਲੇ ਚਿਕੜੀ ਦਾ ਮਤਲਬ ਕਿੰਨਾ ਮੰਦਾ ਹਾਲ ਸੀ, ਧਰਨਾ ਧੁਰਨਾ ਦੇਣਾ ਪਿਆ, ਫਿਰ ਜਾ ਕੇ ਚੌਂਕ ਮਤਲਬ ਇਹ ਰਿਪੇਅਰ ਹੋਇਆ।
ਜੀ ਜੀ ਜੀ
ਅਤੇ ਹੁਣ ਵੀ ਅਸੀਂ ਮਤਲਬ ਸਾਰੇ ਜਿਹੜੇ ਡਿਪਾਰਟਮੈਂਟ ਇਹਨਾਂ ਦੇ ਸੰਬੰਧਿਤ ਹੈਗੇ ਆ, ਚਾਹੇ ਪੀ ਡਬਲਯੂ ਵਾਲੇ ਆ, ਚਾਹੇ ਨਗਰ ਕੌਂਸਲ ਵਾਲੇ ਆ, ਕੋਈ ਵੀ ਆ, ਉਹਨਾਂ ਨੂੰ ਹੁਣ ਵੀ ਕਹਿ ਰਹੇ ਆ ਵੀ ਇੱਥੇ ਜਿਹੜਾ ਆਲੇ ਦੁਆਲੇ ਮੰਨ ਲਓ ਬਾਬਾ ਸਾਹਿਬ ਦੇ ਸਟੈਚੂ ਦੇ ਮੰਨ ਲਓ ਜਿਹੜਾ ਗੰਦਗੀ ਦਾ ਕੋਈ ਆਲਮ ਦਿਸਦਾ ਆ ਤਾਂ ਉਹਦੀ ਸਫਾਈ ਕਰਾਈ ਜਾਵੇ ਜੀ।
ਜੀ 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 ਜੀ।
ਹਾਂਜੀ ਹਾਂਜੀ
ਮਤਲਬ ਆਪ ਮੁਹਾਰੇ ਇੱਕ ਵਲੰਟੀਅਰ ਹੀ ਇਹ ਕਦਮ ਚੱਕਣੇ ਵੀ ਚਾਹੀਦੇ, ਉਦਮ ਵੀ ਕਰਨਾ ਚਾਹੀਦਾ।
ਆ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਲੱਗੇ ਹੋਏ ਆ ਜੀ ਉਹਦੇ ਵਾਸਤੇ।
ਤੁਹਾਡੇ ਤੁਹਾਡੇ ਉਦਮ ਦੀ ਸ਼ਲਾਘਾ ਕਰਦੇ ਆ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਠੀਕ ਠੀਕ ਹੈ ਜੀ, ਠੀਕ ਹੈ, ਧੰਨ ਧੰਨਵਾਦ ਜੀ।